ਸੱਚਾਈ ਇਹ ਨਵੀਂ ਪਨੀਰੀ ਹੈ, ਇਹਨਾਂ ਨੂੰ ਹਜੇ ਇਸ- ਇਸ ਚੀਜ਼ ਦਾ ਹੈ ਨਹੀਂ ਵਿਰਸੇ ਦਾ, ਪੰਜਾਬੀ ਵਿਰਸਾ ਕੀ ਹੈ। ਇਹ ਤਾਂ ਇਹਨਾਂ ਦੇ ਪੇਰੈਂਟਸ ਨੂੰ ਚਾਹੀਦਾ, ਜਿਹੜਾ ਪੁਰਾਣੇ ਬਜ਼ੁਰਗ ਜਾਂ ਦਾਦੀ ਬਾਬੇ ਜਿਹੜੇ ਹੈਗੇ, ਉਹਨਾਂ ਨੂੰ ਚਾਹੀਦਾ ਵੀ ਬੱਚਿਆਂ ਨੂੰ ਵੀ ਮਿੱਟੀ ਦੇ ਘੜਿਆਂ 'ਚ ਪਾਣੀ ਪੀਆ ਕਰੋ, ਦਹੀਂ ਜਮਾ ਕੇ ਖਾਇਆ ਕਰੋ, ਕਾਲੇ ਛੋਲੇ ਭਿਓ ਕੇ ਖਾਇਆ ਕਰੋ। ਇਹ ਮਿੱਟੀ ਦੇ ਭਾਂਡੇ 'ਚ ਹੀ ਖਾਇਆ ਕਰੋ, ਸਰੀਰ 'ਚ ਤਾਕਤ ਆਉਂਦੀ ਹੈ। ਔਰ ਪਾਣੀ ਪੀਂਦੇ, ਫਰਿੱਜ ਦੇ ਪਾਣੀ ਨਾਲ ਗਲਾ ਖਰਾਬ ਹੁੰਦਾ ਜਾਂ ਪੇਟ 'ਚ ਕੋਈ ਪ੍ਰੋਬਲਮ ਆ ਜਾਂਦੀ ਹੈ ਜਾਂ ਪੇਟ ਵਧਣਾ ਚਾਲੂ ਹੋ ਜਾਂਦਾ। ਠੰਡਾ ਪਾਣੀ ਨਹੀਂ ਜ਼ਿਆਦਾ ਪੀਣਾ ਚਾਹੀਦਾ, ਮਿੱਟੀ ਦੇ ਘੜਿਆਂ ਦਾ ਪਾਣੀ ਪੀਓ, ਤੰਦਰੁਸਤ ਰਹਿੰਦਾ ਬੰਦਾ। ਇਹਨਾਂ ਕਾਫੀ ਇਹਨਾਂ ਕੋਈ ਬਿਮਾਰੀਆਂ ਵੀ ਦੂਰ ਹੁੰਦੀਆਂ।
ਜਿਹੜੀਆਂ ਸੀ ਘੱਟ ਲੱਗਦੀਆਂ ਸੀ। ਅੱਜ ਕੱਲ੍ਹ ਰੈਫਰੀਜਰੇਟਰ ਆ ਗਿਆ, ਆਰ ਓ ਆ ਗਿਆ, ਉਸ ਦੇ ਵਿੱਚ ਲੋਕ ਇਸਤੇਮਾਲ ਕਰ ਰਹੇ ਨੇ। ਕਿੰਨਾ ਕੁ ਨੁਕਸਾਨ ਸਮਝਦੇ ਹੋ ਇਸ ਚੀਜ਼ ਦਾ?
ਪਹਿਲਾਂ ਕਿਹੜਾ ਏਸੀ ਵਗੈਰਾ ਹੁੰਦੇ ਸੀਗੇ ਜਾਂ ਆਰਓ ਹੁੰਦੇ ਸੀਗੇ? ਆਪਾਂ ਮਿੱਟੀ ਦੇ ਮਿੱਟੀ ਦੇ ਭਾਂਡੇ ਵਿੱਚ ਜਿਹੜਾ ਹੈਗਾ ਨਾ, ਬਹੁਤ ਵਧੀਆ ਤੱਤ ਹੋਣ ਕਰਕੇ ਆਪਣਾ ਸਰੀਰ ਜਿਹੜਾ ਹੈਗਾ ਵੇਖੋ ਤੰਦਰੁਸਤ ਵੀ ਰਹਿੰਦਾ ਵਾ। ਵੇਖੋ, ਮੇਰਾ ਨਾ ਭਾਰ ਇੱਕ ਸੌ ਪੰਜ ਕਿਲੋ ਸੀਗਾ ਤੇ ਜਦੋਂ ਦਾ ਮੈਂ ਮਿੱਟੀ ਦੇ ਭਾਂਡੇ ਸ਼ੁਰੂ ਕੀਤੇ ਹੈ, ਪਾਣੀ ਪੀ- ਪੀਣਾ ਸ਼ੁਰੂ ਕੀਤਾ ਵਾ, ਤੇ ਮੇਰਾ ਬਾਰਾਂ ਕਿਲੋ ਵਜਨ ਘਟ ਗਿਆ ਵਾ। ਇੱਕ ਤਾਂ ਵਜਨ ਘਟ ਗਿਆ, ਇੱਕ ਮੈਂ ਸਰੀਰਕ ਫਿੱਟ ਵੀ ਹੋ ਗਿਆ। ਅੱਗੇ ਤੁਰਿਆ ਨਹੀਂ ਜਾਂਦਾ ਸੀ, ਹੁਣ ਮੈਂ ਭੱਜਿਆ ਫਿਰਦਾ ਵਾਂ।
ਸੱਚਾਈ ਇਹ ਨਵੀਂ ਪਨੀਰੀ ਹੈ, ਇਹਨਾਂ ਨੂੰ ਹਜੇ ਇਸ- ਇਸ ਚੀਜ਼ ਦਾ ਹੈ ਨਹੀਂ ਵਿਰਸੇ ਦਾ, ਪੰਜਾਬੀ ਵਿਰਸਾ ਕੀ ਹੈ। ਇਹ ਤਾਂ ਇਹਨਾਂ ਦੇ ਪੇਰੈਂਟਸ ਨੂੰ ਚਾਹੀਦਾ, ਜਿਹੜਾ ਪੁਰਾਣੇ ਬਜ਼ੁਰਗ ਜਾਂ ਦਾਦੀ ਬਾਬੇ ਜਿਹੜੇ ਹੈਗੇ, ਉਹਨਾਂ ਨੂੰ ਚਾਹੀਦਾ ਵੀ ਬੱਚਿਆਂ ਨੂੰ ਵੀ ਮਿੱਟੀ ਦੇ ਘੜਿਆਂ 'ਚ ਪਾਣੀ ਪੀਆ ਕਰੋ, ਦਹੀਂ ਜਮਾ ਕੇ ਖਾਇਆ ਕਰੋ, ਕਾਲੇ ਛੋਲੇ ਭਿਓ ਕੇ ਖਾਇਆ ਕਰੋ। ਇਹ ਮਿੱਟੀ ਦੇ ਭਾਂਡੇ 'ਚ ਹੀ ਖਾਇਆ ਕਰੋ, ਸਰੀਰ 'ਚ ਤਾਕਤ ਆਉਂਦੀ ਹੈ। ਔਰ ਉਹਨਾਂ ਦੇ ਆਰਓ ਵਾਲਾ ਪਾਣੀ ਘੜੇ ਵਿੱਚ ਭਰ ਦਿੰਦੇ ਆ। ਆਰਓ ਵਾਲੇ ਘੜੇ ਪਾਣੀ ਭਰ ਕੇ ਬਾਹਰ ਵਾਈਟ ਵਾਈਟ ਘੜਾ ਹੋ ਜਾਂਦਾ ਹੈ। ਕਈ ਸਾਡੇ ਗਾਹਕ ਕੰਪਲੇਂਟ ਲੈ ਕੇ ਆਉਂਦੇ ਆ। ਅਸੀਂ ਹਰ ਗਾਹਕ ਕਹਿੰਦੇ, ਜੇ ਤੁਹਾਡੇ ਘੜੇ ਨੂੰ ਇਹਨੇ ਵਾਈਟ ਕਰਤਾ, ਤੁਹਾਡੇ ਅੰਦਰ ਸਰੀਰ ਨੂੰ ਕਿੰਨਾ ਵਾਈਟ ਕਰੇਗਾ। ਇਸ ਕਰਕੇ ਇਹਨੂੰ ਸਰਕਾਰੀ ਪਾਣੀ, ਮੋਟਰ ਵਾਲਾ ਪਾਣੀ ਭਰਿਆ ਕਰੋ। ਮੋਟਰ ਵਾਲਾ ਪਾਣੀ ਹੀ ਯੂਜ਼ ਕਰਨਾ, ਕਦੀ ਨੁਕਸਾਨ ਨਹੀਂ ਕਰੇਗਾ। ਆਰਓ ਵਾਲਾ ਪਾਣੀ ਤੁਹਾਡੇ ਸਰੀਰ ਨੂੰ ਨੁਕਸਾਨ ਕਰੇਗਾ ਕਰੇਗਾ। ਮਲ ਮਲ ਕੇ ਧੋ ਦਿੰਦੇ ਆ। ਜਿੰਨੀ ਹੱਥਾਂ ਦੀ ਮੈਲ ਆ, ਸਾਰੀ ਘੜੇ ਅੰਦਰ ਜੰਮਣੀ ਆ। ਅਸੀਂ ਹਰ ਗਾਹਕ ਨੂੰ ਕਹਿੰਦੇ ਆ ਵੀ ਘੜੇ ਨੂੰ ਨਾ ਅੰਦਰੋਂ ਧੋਣਾ, ਨਾ ਬਾਹਰੋਂ ਹੱਥ ਮਾਰਨਾ, ਨਾ ਅੰਦਰੋਂ ਹੱਥ ਮਾਰਨਾ, ਖੁੱਲੇ ਪਾਣੀ ਨਾਲ ਧੋਣਾ ਤੇ ਘੜਾ ਭਰਨਾ ਹੈ। ਜਿੰਨਾ ਘੜਾ ਸਿੰਮੇਗਾ, ਉਨਾ ਵਧੀਆ ਰਹੇਗਾ। ਕੋਈ ਸਾਬਣ ਸਰਫ ਨਹੀਂ, ਸਾਬਣ ਸਰਫ ਇੱਕ ਬਿਮਾਰੀ ਹੈ। ਟੋਟਲੀ ਮਿੱਟੀ ਦੇ ਘੜੇ ਨੂੰ ਬਗੈਰ ਹੱਥ ਮਾਰਨ ਤੋਂ ਧੋਣਾ ਹੈ ਤੇ ਭਰਨਾ ਹੈ ਤੇ ਪੀਣਾ ਹੈ ਬਸ।
ਸਪੈਸ਼ਲ ਤੌਰ ਤੇ ਗੱਲ ਕਰੀਏ, ਸਰਦੀਆਂ ਦੇ ਵਿੱਚ ਵੀ ਇਸ ਦੀ ਵਰਤੋਂ ਕਰ ਸਕਦੇ ਕਿ ਗਰਮੀਆਂ ਦੇ ਵਿੱਚ ਹੀ ਖਾਸ ਤੌਰ ਤੇ ਕਰ?
ਉਹ ਆਪਣੇ ਸਗੋਂ ਹੋਰ ਬਿਮਾਰ ਕਰਦਾ ਵਾ। ਜੇ ਆਪਾਂ ਘੜੇ ਦਾ ਪਾਣੀ ਪੀਂਦੇ ਆ, ਉਹਦੇ ਸਾਰੇ ਜਿਹੜੇ ਪੌਸ਼ਟਿਕ ਤੱਤ ਆ ਜਾਂਦੇ ਆ।
ਹਸਪਤਾਲ ਭਰੇ ਪਏ ਐ, ਉਹ ਤਾਂ ਇੰਸ਼ੋਰੈਂਸ ਨਾਲ ਡਾਕਟਰ ਜਿਹੜੇ ਹੈਗੇ ਲੁੱਟਦੇ ਪਏ ਐ, ਤੇ ਉਸ ਇਸੇ ਕਰਕੇ ਲੁੱਟਦੇ ਕਿਉਂਕਿ ਆਪਾਂ ਰੋਜ਼ ਜਿਹੜਾ ਪਾਣੀ ਪੀਂਦੇ ਆ, ਬਿਨਾਂ ਤੱਤਾਂ ਤੋਂ ਪੀਂਦੇ ਆ। ਭਾਂਡੇ ਵਿੱਚ ਜਿਹੜੀ ਹੈਗੀ ਨਾ, ਯਾਨੀ ਕਿ ਕੁਦਰਤੀ ਹੈ ਇਹ, ਉਹ ਜਿਹੜਾ ਹੈਗਾ ਕੁਦਰਤ ਨਹੀਂ ਹੈਗਾ। ਕੁਦਰਤ ਨਾਲ ਖਿਲਵਾੜ ਕਰਾਂਗੇ ਤਾਂ ਆਪਾਂ ਫਿਰ ਨੁਕਸਾਨ ਹੀ ਆਪਣੇ ਆਪ ਨੂੰ ਝੱਲਾਂਗੇ। ਤੇ ਮੈਂ ਤਾਂ ਹੁਣ ਜਿਹੜਾ ਕਬੂਤਰ, ਅੱਜ ਕੱਲ੍ਹ ਗਰਮੀ ਹੈਗੀ ਹੈ, ਕਬੂਤਰਾਂ ਨੂੰ, ਚਿੜੀਆਂ ਨੂੰ ਪਾਣੀ ਗਰਮੀ 'ਚ ਲੱਭਦੇ ਆ, ਉਹ ਲੈਣ ਆਇਆ ਸੀ ਭਾਂਡੇ ਪੰਜ ਸੱਤ ਉਹ।
ਪੰਜਾਬ ਭਰ ਦੇ ਵਿੱਚ ਗਰਮੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਕਈ ਸ਼ਹਿਰਾਂ ਦੀ ਗੱਲ ਕਰੀਏ ਪੰਜਾਬ ਦੇ ਤਾਂ ਗਰਮੀ ਦਾ ਜਿਹੜਾ ਟੈਂਪਰੇਚਰ ਹੈ ਉਹ ਚਾਲੀ ਤੋਂ ਬਤਾਲੀ ਡਿਗਰੀ ਜਿਹੜਾ ਹੈ ਉਹ ਹਰ ਰੋਜ਼ ਦੇਖਣ ਨੂੰ ਮਿਲ ਰਿਹਾ। ਉੱਥੇ ਹੀ ਅਸੀਂ ਗੱਲ ਕਰੀਏ ਗਰਮੀਆਂ ਦੇ ਵਿੱਚ ਲੋਕ ਜਿਹੜਾ ਬਚਣ ਵਾਸਤੇ ਕੀ ਯਤਨ ਕਰਦੇ ਨੇ, ਕਈ ਉਪਾਅ ਕਰਦੇ ਨੇ, ਕਈ ਕਈ ਇਸ ਤਰ੍ਹਾਂ ਦੇ ਆ, ਕਈ ਡਾਕਟਰਾਂ ਵੱਲੋਂ ਵੀ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਤੁਸੀਂ ਘਰ ਦੇ ਬਾਹਰ ਜੇਕਰ ਨਿਕਲ ਰਹੇ ਹੋ ਤਾਂ ਕ- ਮੂੰਹ ਦੇ ਉੱਤੇ ਕੱਪੜਾ ਜਿਹੜਾ ਹੈ ਉਹ ਜ਼ਰੂਰ ਪਾਓ ਤੇ ਜਿਹੜਾ ਪਾਣੀ ਦਾ ਸੇਵਨ ਆ ਉਹ ਵੱਧ ਤੋਂ ਵੱਧ ਕੀਤਾ ਜਾਵੇ। ਉੱਥੇ ਹੀ ਇੱਕ ਮੁਕੰਮਲ ਰੂਪ ਦੇ ਵਿੱਚ ਜਿਹੜਾ ਯਤਨ ਹੈ ਉਹ ਕੀਤਾ ਜਾਂਦਾ ਕਿ ਮਿੱਟੀ ਦੇ ਭਾਂਡਿਆਂ ਦੇ ਵਿੱਚ ਜਿਹੜਾ ਪਾਣੀ ਹੈ ਉਸ ਨੂੰ ਪੀਤਾ ਜਾਂਦਾ। ਮਿੱਟੀ ਦੇ ਭਾਂਡਿਆਂ ਦੇ ਕਈ ਫਾਇਦੇ ਆ, ਉਸ ਦੀਆਂ ਤਸਵੀਰਾਂ ਵੀ ਪਹਿਲਾਂ ਸਾਂਝੀ ਕਰ ਦਿੰਦੇ ਆ। ਤੁਸੀਂ ਦੇਖੋ, ਅਸੀਂ ਜਿੱਥੇ ਅੱਜ ਪਹੁੰਚੇ ਆ ਮਿੱਟੀ ਦੇ ਭਾਂਡੇ ਖਾਸ ਤੌਰ ਤੇ ਦਿਖਾਣ ਆਏ ਆ, ਕਿਉਂਕਿ ਗਰਮੀਆਂ ਜਿਉਂ-ਜਿਉਂ ਵੱਧਦੀਆਂ ਨੇ ਤੂੰ ਤੂੰ ਜਿਹੜਾ ਮਿੱਟੀ ਦੇ ਭਾਂਡਿਆਂ ਦਾ ਜਿਹੜੀ ਵਰਤੋਂ ਆ ਉਹ ਵਧੇਰੇ ਤੌਰ ਤੇ ਕਰਨਾ ਸ਼ੁਰੂ ਹੋ ਜਾਂਦੇ ਨੇ ਲੋਕ। ਤੇ ਤੁਸੀਂ ਦੇਖੋ, ਅੱਜ ਦੇ ਸਮੇਂ ਦੇ ਵਿੱਚ ਜਿਹੜੀ ਟ੍ਰੈਡੀਸ਼ਨਲ ਆ ਜਿਹੜੇ ਭਾਂਡੇ ਆ ਚੁੱਕੇ ਨੇ ਮਿੱਟੀ ਦੇ, ਉਸ ਦੇ ਉੱਤੇ ਜਿਹੜੀਆਂ ਟੂਟੀਆਂ ਨੇ ਉਹ ਵੀ ਅਸੀਂ ਸਾਫ਼ ਤੌਰ ਤੇ ਦੇਖ ਸਕਦੇ ਹਾਂ। ਤੇ ਹੁਣ ਜਿਹੜਾ ਜਿਉਂ-ਜਿਉਂ ਸਮਾਂ ਵੱਧ ਰਿਹਾ ਤੇ ਮਿੱਟੀ ਦੇ ਭਾਂਡੇ ਕਿਤੇ ਨਾ ਕਿਤੇ ਅਲੋਪ ਹੁੰਦੇ ਜਾ ਰਹੇ ਨੇ। ਇਹ ਵੀ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਕਿ ਕੀ ਕਾਰਨ ਹੈ ਕਿ ਜਿਉਂ-ਜਿਉਂ ਸਮਾਂ ਵੱਧ ਰਿਹਾ ਉਹ ਮਿੱਟੀ ਦੇ ਭਾਂਡੇ ਜਿਹੜੇ ਨੇ ਉਹ ਅਲੋਪ ਹੁੰਦੇ ਜਾ ਰਹੇ ਨੇ। ਤੇ ਸਾਡੇ ਨਾਲ ਇਸ ਦੁਕਾਨ ਦੇ ਜਿਹੜੇ ਮਾਲਕ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਮਿੱਟੀ ਦੇ ਭਾਂਡਿਆਂ ਦੀ ਜਿਹੜੀ ਅ, ਲੋਕ ਖਰੀਦ ਹੈ ਕਿੰਨੀ ਕੁ ਕਰ ਰਹੇ ਆ। ਸਰ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਜੀ ਤੁਹਾਡਾ।
Thank you sir ਜੀ ਚੈਨਲ ਵਾਲਿਆਂ ਦਾ।
ਅ, ਕੀ ਨਾਮ ਹੈ ਸਰ?
ਲਾਡੀ ਘੁਮਿਆਰ ਮੇਰਾ ਨਾਂ ਜੀ।
ਲਾਡੀ ਜੀ, ਅਸੀਂ ਹਰ ਸਾਲ ਤੁਹਾਡੇ ਕੋਲ ਆਉਂਦੇ ਹਾਂ, ਇਸ ਸਾਲ ਵੀ ਦੇਖ ਰਹੇ ਹਾਂ, ਕੀ ਲੱਗ ਰਿਹਾ ਗਰਮੀ ਜਿਉਂ-ਜਿਉਂ ਤਾ- ਅ, ਤਾਪਮਾਨ ਵੱਧ ਰਿਹਾ, ਕੀ ਲੱਗ ਰਿਹਾ ਮਾਹੌਲ ਕਿਸ ਤਰ੍ਹਾਂ ਦਾ ਲੱਗ ਰਿਹਾ ਗਰਮੀ ਦਾ, ਲੋਕਾਂ ਦੀ ਵਿਕਰੀ ਹੋ ਰਹੀ ਜੋ ਮਿੱਟੀ ਦੇ ਭਾਂਡਿਆਂ ਦੀ?
ਗਰਮੀ ਹਰ ਸਾਲ ਬਹੁਤ ਪੈਂਦੀ ਹੈ ਜੀ, ਐਤਕਾਂ ਵੀ ਬਹੁਤ ਪਏਗੀ। ਮਿੱਟੀ ਦੀ ਵਿਕਰੀ ਬਹੁਤ ਹੋ ਰਹੀ ਹੈ। ਲੋਕੀ ਠੰਡਾ ਪਾਣੀ ਪੀਂਦੇ ਆ, ਫ੍ਰਿਜ ਦਾ ਪਾਣੀ ਪੀਂਦੇ। ਫ੍ਰਿਜ ਦੇ ਪਾਣੀ ਨਾਲ ਗਲਾ ਖਰਾਬ ਹੁੰਦਾ ਜਾਂ ਪੇਟ 'ਚ ਕੋਈ ਪ੍ਰੋਬਲਮ ਆ ਜਾਂਦੀ ਹੈ ਜਾਂ ਪੇਟ ਵਧਣਾ ਚਾਲੂ ਹੋ ਜਾਂਦਾ। ਠੰਡਾ ਪਾਣੀ ਨਹੀਂ ਜ਼ਿਆਦਾ ਪੀਣਾ ਚਾਹੀਦਾ, ਮਿੱਟੀ ਦੇ ਘੜਿਆਂ ਦਾ ਪਾਣੀ ਪੀਓ, ਤੰਦਰੁਸਤ ਰਹਿੰਦਾ ਬੰਦਾ। ਇੰਨਾ ਕਾਫੀ ਇਹਨਾਂ ਕੋਈ ਬਿਮਾਰੀਆਂ ਵੀ ਦੂਰ ਹੁੰਦੀਆਂ। ਸਭ ਤੋਂ ਜ਼ਿਆਦਾ ਬਿਮਾਰੀ ਪੇਟ ਤੋਂ ਹੀ ਪ੍ਰੋਬਲਮ ਚਾਲੂ ਹੁੰਦੀ ਹੈ, ਪੇਟ ਦੀ ਬਿਮਾਰੀ ਹੀ ਘੜੇ ਦਾ ਮਿੱਟੀ ਦਾ ਪਾਣੀ ਠੀਕ ਕਰਦਾ ਹੈ। ਖਾਸ ਕਰਕੇ ਇਹਨੂੰ ਸ਼ਾਮ ਦੇ ਟਾਈਮ ਪਾਣੀ ਭਰੋ, ਰਾਤ ਦਾ ਬਿਆ ਪਾਣੀ ਰੱਖੋ, ਸਵੇਰੇ ਠੰਡਾ ਪਾਣੀ ਹੋ ਜਾਏਗਾ। ਇੱਕ ਸਾਨੂੰ ਕਈ ਕਸਟਮਰ ਸਾਡੇ ਕੋਲ ਆਉਂਦੇ ਕਿ ਭਾਜੀ ਘੜਾ ਸਿੰਮਦਾ ਹੈ। ਅਸੀਂ ਹਰ ਕਸਟਮਰ ਨੂੰ ਇਹ ਕਿਹਾ, ਜਿਹੜਾ ਘੜਾ ਸਿੰਮੇਗਾ ਪਾਣੀ ਉਹਦਾ ਟੇਸਟ ਹੋਣਾ, ਦੂਜਾ ਜਿਹੜਾ ਘੜਾ ਨਹੀਂ ਸਿੰਮੇਗਾ ਉਹਨੂੰ ਟੇਸਟ ਨਹੀਂ ਹੋਏਗਾ। ਆਪਾਂ ਹੁਣ ਇੰਨੀ ਗਰਮੀ ਜਾਣੀ, ਸਾਨੂੰ ਪਸੀਨਾ ਆਏਗਾ, ਸਾਡਾ ਸਰੀਰ ਤੰਦਰੁਸਤ ਹੈ। ਸਾਡੇ ਸਰੀਰ ਚੋਂ ਪਸੀਨਾ ਨਹੀਂ ਨਿਕਲਿਆ, ਸਰੀਰ ਸਾਡਾ ਤੰਦਰੁਸਤ ਨਹੀਂ ਰਹਿਣਾ, ਬਿਲਕੁਲ ਐਨ ਸਰੀਰ ਮਰਿਆ ਮਰਿਆ ਰਹਿਣਾ ਹੈ। ਇਸ ਕਰਕੇ ਇਹਨੂੰ ਪਾਣੀ ਘੜੇ ਨੂੰ ਸਿੰਮਣ ਦਿਓ, ਜਿੰਨਾ ਸਿੰਮੇਗਾ ਓਨਾ ਪਾਣੀ ਹੀ ਠੰਡਾ ਦੇਗਾ, ਓਨਾ ਪਾਣੀ ਹੀ ਫਾਇਦੇਮੰਦ ਰਹੇਗਾ।
ਭਾਈ ਸਾਹਿਬ, ਦੇਖੀਏ ਤਾਂ ਜੇ ਗਰਮੀਆਂ ਦੀ ਸ਼ੁਰੂਆਤ ਹੋਈ ਹੈ, ਮਗਰ ਕਈ ਸ਼ਹਿਰਾਂ ਦੇ ਵਿੱਚ ਪੰਜਾਬ ਦੇ ਚਾਲੀ ਤੋਂ ਪੰਤਾਲੀ ਡਿਗਰੀ ਜਿਹੜਾ ਟੈਂਪਰੇਚਰ ਆ ਉਹ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ। ਤੇ ਤੂੰ ਤੂੰ ਅਸੀਂ ਮਿੱਟੀ ਦੇ ਭਾਂਡੇ ਦੀ ਗੱਲ ਕਰ ਰਹੇ ਹਾਂ, ਲੋਕ ਹਰ ਸਾਲ ਇਸ ਨੂੰ ਖਰੀਦਦੇ ਆ, ਮਗਰ ਕਈ ਇਸ ਤਰ੍ਹਾਂ ਦੇ ਲੋਕ ਵੀ ਜੋ ਕਹਿੰਦੇ ਕਿ ਮਿੱਟੀ ਦੇ ਭਾਂਡੇ ਜਿਹੜੇ ਅਲੋਪ ਹੁੰਦੇ ਜਾ ਰਹੇ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਸੱਚਾਈ ਜਿਹੜੀ ਨਵੀਂ ਪਨੀਰੀ ਹੈ, ਇਹਨਾਂ ਨੂੰ ਹਜੇ ਇਸ ਇਸ ਚੀਜ਼ ਦਾ ਹੈ ਨਹੀਂ ਵਿਰਸੇ ਦਾ, ਪੰਜਾਬੀ ਵਿਰਸਾ ਕੀ ਹੈ। ਇਹ ਤਾਂ ਇਹਨਾਂ ਦੇ ਪੇਰੈਂਟਸ ਨੂੰ ਚਾਹੀਦਾ, ਜਿਹੜਾ ਪੁਰਾਣੇ ਬਜ਼ੁਰਗ ਜਾਂ ਦਾਦੀ ਬਾਬੇ ਜਿਹੜੇ ਹੈਗੇ, ਉਹਨਾਂ ਨੂੰ ਚਾਹੀਦਾ ਵੀ ਬੱਚਿਆਂ ਨੂੰ ਵੀ ਮਿੱਟੀ ਦੇ ਘੜਿਆਂ 'ਚ ਪਾਣੀ ਪੀਆ ਕਰੋ।
ਦਹੀਂ ਜਮਾ ਕੇ ਖਾਇਆ ਕਰੋ, ਕਾਲੇ ਛੋਲੇ ਭਿਓ ਕੇ ਖਾਇਆ ਕਰੋ। ਇਹ ਮਿੱਟੀ ਦੇ ਭਾਂਡੇ 'ਚ ਹੀ ਖਾਇਆ ਕਰੋ, ਇਸ ਚੀਜ਼ 'ਚ ਤਾਕਤ ਆਉਂਦੀ ਹੈ। ਔਰ ਲੋਭ ਕੋਈ ਨਹੀਂ ਹੁੰਦਾ। ਬਣਾਉਣ ਵਾਲੇ ਸਾਡੇ ਜਿਹੜੇ ਹੁਣ ਘੁਮਿਆਰ ਲੋਕ ਹੈਗੇ, ਕਈਆਂ ਇਹਨਾਂ ਦੇ ਬਣਾਉਣਾ ਛੱਡ, ਸਾਡੇ ਸਾਡੀ ਉਮਰ ਦੇ ਬੰਦੇ ਕੰਮ ਕਰਦੇ, ਸਾਡੇ ਬੱਚੇ ਗਾਂਹ ਕੰਮ ਕਰਕੇ ਰਾਜੀ ਨਹੀਂ, ਮਿੱਟੀ ਦੇ ਵਿੱਚ ਨਹੀਂ ਕਰਦੇ, ਤਾਂ ਇਹ ਲੋਪ ਹੁੰਦਾ ਜਾ ਰਿਹਾ ਹੈ। ਪਰ ਪੇਰੈਂਟਸ ਨੂੰ ਚਾਹੀਦਾ ਵੀ ਇਹ ਭਾਂਡਿਆਂ ਦਾ ਕੰਮ ਜਿਹੜਾ ਹੈਗਾ ਨਾ, ਬੱਚਿਆਂ ਨੂੰ ਸਮਝਾ ਵੀ ਇਹਦੇ ਵਿੱਚ ਹੀ ਜੋ ਵੀ ਖਾਓ ਨਾ, ਇਹ ਬਹੁਤ ਹੀ ਗੁਣਾਕਾਰੀ ਹੁੰਦੇ ਆ। ਮਿੱਟੀ ਦੇ ਭਾਂਡੇ 'ਚ ਤਾਕਤ ਮਿਲਦੀ ਇਸ ਚੀਜ਼ ਦੇ ਵਿੱਚ, ਕੈਲਸ਼ੀਅਮ ਮਿਲਦਾ ਇਸ ਚੀਜ਼ ਸਰੀਰ ਦੇ ਵਿੱਚ।
ਤੁਸੀਂ ਤੁਸੀਂ ਮਿੱਟੀ ਦੇ ਭਾਂਡੇ ਬਣਾਉਂਦੇ ਵੀ, ਵੇਚਦੇ ਵੀ ਹੋ, ਕੀ ਲੱਗਦਾ ਕਿ ਮਿੱਟੀ ਮਿੱਟੀ ਦੇ ਭਾਂਡੇ ਦੇ ਵਿੱਚ ਕਿੰਨਾ ਕੁ ਫਾਇਦਾ ਤੇ ਜਿਹੜੇ ਰੈਫਰੀਜਰੇਟਰ ਦੀ ਗੱਲ ਕਰੀ ਤਾਂ ਉਸ ਦੇ ਵਿੱਚ ਕਿੰਨਾ ਕੁ ਨੁਕਸਾਨ ਹੈ?
ਜਿਹੜਾ ਹੈਗਾ ਨਾ ਵਾਟਰ ਜਿਹੜਾ, ਤੁਸੀਂ ਪਹਿਲੀ ਗੱਲ ਤੇ ਆਰ ਓ ਵਾਲਾ ਪਾਣੀ ਨਾ ਪੀਣਾ। ਮਿੱਟੀ, ਕਈ ਇੱਥੇ ਸਾਡੇ ਕਸਟਮਰ ਆਉਂਦੇ, ਆਰ ਓ ਵਾਲਾ ਪਾਣੀ ਘੜੇ ਵਿੱਚ ਭਰ ਦਿੰਦੇ ਆ। ਆਰ ਓ ਵਾਲੇ ਘੜੇ ਪਾਣੀ ਭਰ ਬਾਹਰ ਵਾਈਟ ਵਾਈਟ ਘੜਾ ਹੋ ਜਾਂਦਾ ਹੈ। ਕਈ ਸਾਡੇ ਗਾਹਕ ਕੰਪਲੇਂਟ ਲੈ ਕੇ ਆਉਂਦੇ। ਅਸੀਂ ਹਰ ਗਾਹਕ ਕਹਿੰਦੇ ਜੇ ਤੁਹਾਡੇ ਘੜੇ ਨੂੰ ਇਹਨੇ ਵਾਈਟ ਕਰਤਾ, ਤੁਹਾਡੇ ਅੰਦਰ ਸਰੀਰ ਨੂੰ ਕਿੰਨਾ ਵਾਈਟ ਕਰੇਗਾ। ਇਸ ਕਰਕੇ ਇਹਨੂੰ ਸਰਕਾਰੀ ਪਾਣੀ, ਮੋਟਰ ਵਾਲਾ ਪਾਣੀ ਭਰਿਆ ਕਰੋ। ਮੋਟਰ ਵਾਲਾ ਪਾਣੀ ਹੀ ਯੂਜ਼ ਕਰਨਾ, ਕਦੀ ਨੁਕਸਾਨ ਨਹੀਂ ਕਰੇਗਾ। ਆਰ ਓ ਵਾਲਾ ਪਾਣੀ ਤੁਹਾਡੇ ਸਰੀਰ ਨੂੰ ਨੁਕਸਾਨ ਕਰੇਗਾ ਕਰੇਗਾ।
ਅੱਜ ਕੱਲ੍ਹ ਦੇਖ ਰਹੇ ਕਿ ਨਵੀਆਂ ਵੈਰਾਈਟੀ ਵੀ ਆ ਰਹੀਆਂ, ਜਿਹੜੀ ਟੂਟੀਆਂ ਉਹ ਵੀ ਲੱਗਣੀਆਂ ਚਾਲੂ ਹੋ ਗਈਆਂ। ਕਿਹੜੀ ਕਿਹੜੀ ਵੈਰਾਈਟੀ ਜਿਹੜੀ ਇਸ ਸਾਲ ਨਵੀਂ ਆਈ?
ਨਵੀਂ ਵੈਰਾਈਟੀ ਸਾਰੀ ਪੁਰਾਣੀ ਹੁੰਦੀ ਹੈ ਕਿ ਕੋਈ ਘੜੇ ਆਵਾਜ਼ ਇੱਕ ਬੋਤਲ ਆਈ ਹੈ ਮਿੱਟੀ ਵਾਲੀ, ਇਸ ਤਰ੍ਹਾਂ ਦਿਖਾ ਦਿੰਦੇ ਆ। ਇਹ ਪਾਣੀ ਵਾਲੀ ਬੋਤਲ ਹੈਗੀ ਹੈ। ਕੋਈ ਟੂਰਿਸਟ ਜਾਂਦਾ ਜਾਂ ਰਸਤੇ 'ਚ ਪਾਣੀ ਪਿਆ ਪਿਆਸ ਦੀ ਮਿੱਟੀ ਦੀ ਬੋਤਲ ਲੋਕੀ ਸਾਡੇ ਕਾਫੀ ਵਿਕਦੀ ਪਈ ਹੈ, ਮਿੱਟੀ ਦੀ ਬੋਤਲ ਲੈ ਜਾਂਦੇ ਆ। ਇਹਨਾਂ ਪਾਣੀ ਦੀ ਰਸਤੇ ਖਲੋ ਕੇ ਪੀ ਸਕਦੇ। ਘੜਾ ਦੇ ਨੂੰ ਬਾਰ ਬਾਰ ਬਾਜ਼ਾਰਾਂ 'ਚ ਜਾਏਗਾ ਨਹੀਂ, ਨਾਲ ਜਾਏਗਾ ਨਹੀਂ। ਇਸ ਕਰਕੇ ਲੋਕੀ ਬੋਤਲ ਮਿੱਟੀ ਦੀ ਲੈ ਜਾਂਦੇ ਆ। ਇਹ ਬੋਤਲ ਦੀ ਵਿਕਰੀ ਬਹੁਤ ਹੋਈ ਹੈ। ਮਿੱਟੀ ਦੀ ਬੋਤਲ ਹੈ, ਡੇਢ ਲੀਟਰ ਦੀ, ਸਵਾ ਲੀਟਰ ਪਾਣੀ ਆ ਇਹਨਾਂ ਵਿੱਚ, ਬੋਤਲ ਲੈ ਜਾਂਦੇ ਵੈਰਾਈਟੀ। ਇੱਕ ਗੁਜਰਾਤ ਦੇ ਘੜੇ ਆ, ਇਹ 'ਚ ਆਰ ਓ ਵਾਲਾ ਪਾਣੀ ਨਹੀਂ ਪੈਂਦਾ। ਇਹ 'ਚ ਸਰਕਾਰੀ ਪਾਣੀ ਭਰੋ ਤੇ ਬਹੁਤ ਬੈਸਟ ਹੈ, ਆਰ ਓ ਵਾਲਾ ਬੇਕਾਰ ਹੈ ਪਾਣੀ ਦੇ ਵਿੱਚ।
ਥੋੜੀ ਹੋਰ ਜਾਣਕਾਰੀ ਦੇ ਦਿਓ ਕਿ ਲੋਕ ਵਰਤੋਂ ਲੈ ਲੈਂਦੇ ਨੇ ਮਗਰ ਵਰਤੋਂ ਕਰਨੀ ਨਹੀਂ ਆਉਂਦੀ ਉਸ ਚੀਜ਼ ਦੀ, ਕਿੰਨੀ ਕੁ ਮਿਆਦ ਹੁੰਦੀ ਹੈ ਮਿੱਟੀ ਦੇ ਘੜੇ ਦੀ, ਇਸ ਬਾਰੇ ਥੋੜਾ ਦੱਸ ਦਿਓ।
ਜਿਹੜੇ ਲੋਕ ਘੜਾ ਖੜਦੇ ਨੇ, ਸਭ ਤੋਂ ਪਹਿਲੇ ਉਹਨਾਂ ਨੇ ਕਹਿਣਾ ਹੱਥ ਮਾਰ ਕੇ ਘੜਾ ਨਹੀਂ ਧੋਣਾ। ਕਈ ਲੋਕ ਕਰਦੇ ਚੰਗੀ ਤਰ੍ਹਾਂ ਮਲ ਮਲ ਕੇ ਧੋ ਦਿੰਦੇ ਆ। ਜਿੰਨੀ ਹੱਥਾਂ ਦੀ ਮੈਲ ਆ ਸਾਰੀ ਘੜੇ ਅੰਦਰ ਜੰਮਣੀ ਆ। ਅਸੀਂ ਹਰ ਗਾਹਕ ਨੂੰ ਕਹਿੰਦੇ ਆ ਵੀ ਘੜੇ ਨੂੰ ਨਾ ਅੰਦਰੋਂ ਧੋਣਾ, ਨਾ ਬਾਹਰੋਂ ਹੱਥ ਮਾਰਨਾ, ਨਾ ਅੰਦਰੋਂ ਹੱਥ ਮਾਰਨਾ, ਖੁੱਲੇ ਪਾਣੀ ਨਾਲ ਧੋਣਾ ਤੇ ਘੜਾ ਭਰਨਾ। ਜਿੰਨਾ ਘੜਾ ਸਿੰਮੇਗਾ ਉਨਾ ਵਧੀਆ ਰਹੇਗਾ। ਹਰ ਇੱਕ ਗਾਹਕ ਨੂੰ ਇਹ ਸਾਡੀ ਇਹੀ ਹਦਾਇਤ ਹੈਗੀ ਆ ਵੀ ਘੜੇ ਨੂੰ ਹੱਥ ਮਾਰ ਕੇ ਨਹੀਂ ਧੋਣਾ। ਸਾਡੇ ਕਈ ਕਸਟਮਰ ਸਾਬਣ ਸਰਫ ਲਾ ਕੇ ਧੋਣ ਲੱਗ ਪੈਂਦੇ ਆ। ਕੋਈ ਸਾਬਣ ਸਰਫ ਨਹੀਂ, ਸਾਬਣ ਸਰਫ ਇੱਕ ਬਿਮਾਰੀ ਹੈ। ਟੋਟਲੀ ਮਿੱਟੀ ਦੇ ਘੜੇ ਨੂੰ ਬਗੈਰ ਹੱਥ ਮਾਰਨ ਤੋਂ ਧੋਣਾ ਹੈ ਤੇ ਭਰਨਾ ਹੈ ਤੇ ਪੀਣਾ ਹੈ ਬਸ।
ਇੱਕ ਸਪੈਸ਼ਲ ਤੌਰ ਤੇ ਗੱਲ ਕਰੀਏ, ਸਰਦੀਆਂ ਦੇ ਵਿੱਚ ਵੀ ਇਸ ਦੀ ਵਰਤੋਂ ਕਰ ਸਕਦੇ ਕਿ ਗਰਮੀਆਂ ਦੇ ਵਿੱਚ ਹੀ ਖਾਸ ਤੌਰ ਤੇ ਕਰ?
ਸਰਦੀਆਂ 'ਚ ਕਈ ਕ ਪਾਣੀ ਪੀਣਾ ਛੱਡ ਦਿੰਦੇ ਆ। ਦੇਖੋ ਜੀ, ਰੋਟੀ ਖਾਣ ਤੋਂ ਬਾਅਦ ਪਾਣੀ ਪੀਣਾ ਹੀ ਪੀਣਾ। ਕਈ ਲੋਕ ਆ ਸਾਡੇ ਭਾਈ ਘੜਾ ਇੱਕੋ ਸੀਜ਼ਨ ਕੱਢਦਾ, ਗਾਂਹ ਕੱਢਦਾ ਨਹੀਂ ਹੈ। ਘੜੇ ਨੂੰ ਤੁਸੀਂ ਬਾਰਾਂ ਮਹੀਨੇ ਵਰਤੋ। ਤੁਸੀਂ ਸਿਆਲ 'ਚ ਪਾਣੀ ਥੋੜ੍ਹਾ ਬਹੁਤਾ ਪੀਣਾ ਹੀ ਪੀਣਾ ਹੈ। ਸ਼ਾਮ ਨੂੰ ਘੜਾ ਭਰੋ, ਨਹੀਂ ਤੁਹਾਡੇ ਵਰਤੋਂ ਪਾਣੀ ਪੀਣ ਜਾਂਦਾ, ਇਹਨੂੰ ਸਬਜ਼ੀ ਧੋਣ ਵਾਸਤੇ, ਆਟਾ ਗੁੰਨਣ ਵਾਸਤੇ ਪਾਣੀ ਭਰ ਲਓ, ਪਰ ਘੜੇ ਨੂੰ ਯੂਜ਼ ਕਰੋ ਬਾਰਾਂ ਮਹੀਨੇ, ਫਿਰ ਤੁਹਾਡਾ ਘੜਾ ਬਾਰਾਂ ਮਹੀਨੇ ਚੱਲੇਗਾ, ਵਰਨਾ ਕੋਈ ਘੜਾ ਨਹੀਂ ਚੱਲੇਗਾ।
ਬਿਲਕੁਲ, ਇਹ ਜਾਣਕਾਰੀ ਹੈ ਜਿਹੜੀ ਮੈਂ ਸਮਝਦਾ ਕਿ ਬਹੁਤ ਜਾਣਕਾਰੀ ਹੈ।
ਆ ਦੇਣਾ ਜੀ ਕਬੂਤਰਾਂ ਵਾਲਾ, ਕਬੂਤਰਾਂ ਦੇ ਪਾਉਣ ਵਾਸਤੇ ਪਾਣੀ ਵਾਸਤੇ।
ਅਸਰ ਤੁਸੀਂ ਵੀ ਖਰੀਦਦਾਰੀ ਕਰਨ ਆਏ ਹੋ ਸਰ, ਕੀ ਕਹਿਣਾ ਚਾਹੋਗੇ, ਇਸ ਦਾ ਕਿੰਨਾ ਕੁ ਫਾਇਦਾ?
ਮਿੱਟੀ ਦੇ ਭਾਂਡੇ ਦਾ ਤਾਂ ਬਹੁਤ ਫਾਇਦਾ ਜੀ। ਮਿੱਟੀ ਦੇ ਭਾਂਡੇ ਨਾਲ ਵੇਖ ਲਓ ਜੀ, ਇੱਕ ਤਾਂ ਜਿਹੜਾ ਸਰੀਰ ਹੈਗਾ ਵਾ ਉਹ ਬਿਲਕੁਲ ਫਿੱਟ ਰਹਿੰਦਾ ਵਾ, ਤੇ ਇੱਕ ਜਿਹੜਾ ਹੈਗਾ ਵਾ ਆਪਣਾ ਸਰੀਰ ਜਿਹੜਾ ਹੈਗਾ ਵੈ, ਆਰ ਓ ਦਾ ਪਾਣੀ ਪੀਂਦੇ ਆ, ਉਹਦੇ ਕੋਈ ਤੱਤ ਨਹੀਂ ਹੁੰਦਾ, ਉਹ ਆਪਣੇ ਸਗੋਂ ਹੋਰ ਬਿਮਾਰ ਕਰਦਾ ਵੈ। ਜੇ ਆਪਾਂ ਘੜੇ ਦਾ ਪਾਣੀ ਪੀਂਦੇ ਆ, ਉਹਦੇ ਸਾਰੇ ਜਿਹੜੇ ਪੌਸ਼ਟਿਕ ਤੱਤ ਆ ਜਾਂਦੇ ਆ ਤੇ ਤੁਹਾਡਾ ਸਰੀਰ ਵੀ ਜਿਹੜਾ ਹੈਗਾ ਵੈ ਉਹ ਵੀ ਠੀਕ ਰਹਿੰਦਾ। ਨਹੀਂ ਤਾਂ ਅੱਜ ਕੱਲ੍ਹ ਇੰਸ਼ੋਰੈਂਸਾਂ ਹੋ ਰਹੀਆਂ, ਹਸਪਤਾਲ ਭਰੇ ਪਏ ਆ, ਉਹ ਤਾਂ ਇੰਸ਼ੋਰੈਂਸ ਨਾਲ ਡਾਕਟਰ ਜਿਹੜੇ ਹੈਗੇ ਲੁੱਟਦੇ ਪਏ ਆ। ਤੇ ਉਸ ਇਸੇ ਕਰਕੇ ਲੁੱਟਦੇ ਕਿਉਂਕਿ ਆਪਾਂ ਰੋਜ਼ ਜਿਹੜਾ ਪਾਣੀ ਪੀਂਦੇ ਹਾਂ, ਬਿਨਾਂ ਤੱਤਾਂ ਤੋਂ ਪੀਂਦੇ ਹਾਂ, ਬਿਮਾਰ ਹੁੰਦੇ ਹਾਂ। ਤੇ ਅੱਜ ਕੱਲ੍ਹ ਜਿਹੜਾ ਹੈਗਾ ਘੜੇ ਦਾ ਪਾਣੀ ਜਿਹੜਾ ਹੈਗਾ ਵਾ, ਉਹ ਪੂਰਾ ਪਾਣੀ ਨੂੰ ਸੁਕਾ ਲੈਂਦਾ, ਪੂਰੇ ਤੱਤ ਪੈਦਾ ਕਰ ਦਿੰਦਾ। ਇਸ ਲਈ ਸਾਨੂੰ ਮੈਂ ਤਾਂ ਸਾਰੇ ਲੋਕਾਂ ਨੂੰ ਇਹੀ ਤਾਕੀਦ ਕਰਾਂਗਾ ਵੀ ਮਿੱਟੀ ਦੇ ਭਾਂਡੇ ਜਿੰਨੇ ਹੀ ਵਰਤ ਸਕਦੇ ਆ ਗਰਮੀਆਂ 'ਚ ਵਰਤੀਏ ਆਪਾਂ ਤੇ ਆਪਣੇ ਆਪ ਨੂੰ ਨਰੋਆ ਰੱਖੀਏ।
ਸਰ, ਕੀ ਸਮਝਦੇ ਹੋ, ਪੁਰਾਣੇ ਸਮੇਂ ਦੇ ਵਿੱਚ ਮਿੱਟੀ ਦੇ ਭਾਂਡਿਆਂ ਦੀ ਵਰਤੋਂ ਹੁੰਦੀ ਸੀ ਤੇ ਉਦੋਂ ਬਿਮਾਰੀਆਂ ਵੀ ਜਿਹੜੀਆਂ ਸੀ ਘੱਟ ਲੱਗਦੀਆਂ ਸੀ। ਅੱਜ ਕੱਲ੍ਹ ਰੈਫਰੀਜਰੇਟਰ ਆ ਗਿਆ, ਆਰ ਓ ਆ ਗਿਆ, ਉਸ ਦੇ ਵਿੱਚ ਲੋਕ ਇਸਤੇਮਾਲ ਕਰ ਰਹੇ ਨੇ। ਕਿੰਨਾ ਕੁ ਨੁਕਸਾਨ ਸਮਝਦੇ ਹੋ ਇਸ ਚੀਜ਼ ਦਾ?
ਪਹਿਲਾਂ ਕਿਹੜਾ ਏਸੀ ਵਗੈਰਾ ਹੁੰਦੇ ਸੀਗੇ ਜਾਂ ਆਰ ਓ ਹੁੰਦੇ ਸੀ? ਆਪਾਂ ਮਿੱਟੀ ਦੇ ਮਿੱਟੀ ਦੇ ਭਾਂਡੇ ਵਿੱਚ ਜਿਹੜਾ ਹੈਗਾ ਨਾ ਬਹੁਤ ਵਧੀਆ ਤੱਤ ਹੋਣ ਕਰਕੇ ਆਪਣਾ ਸਰੀਰ ਜਿਹੜਾ ਹੈਗਾ ਬਿਲਕੁਲ ਤੰਦਰੁਸਤ ਵੀ ਰਹਿੰਦਾ ਵੈ। ਵੇਖੋ, ਮੇਰਾ ਨਾ ਭਾਰ ਇੱਕ ਸੌ ਪੰਜ ਕਿਲੋ ਸੀਗਾ ਤੇ ਜਦੋਂ ਦਾ ਮੈਂ ਮਿੱਟੀ ਦੇ ਭਾਂਡੇ ਸ਼ੁਰੂ ਕੀਤੇ ਹੈ, ਪਾਣੀ ਪੀ- ਪੀਣਾ ਸ਼ੁਰੂ ਕੀਤਾ ਵੈ, ਤੇ ਮੇਰਾ ਬਾਰਾਂ ਕਿਲੋ ਵਜਨ ਘਟ ਗਿਆ ਵੈ। ਇੱਕ ਤਾਂ ਵਜਨ ਘਟ ਗਿਆ, ਇੱਕ ਮੈਂ ਸਰੀਰਕ ਫਿੱਟ ਵੀ ਹੋ ਗਿਆ। ਅੱਗੇ ਤੁਰਿਆ ਨਹੀਂ ਜਾਂਦਾ ਸੀ, ਹੁਣ ਮੈਂ ਭੱਜਿਆ ਫਿਰਦਾ ਮੈਂ। ਇਹ ਬਹੁਤ ਜਿਹੜੇ ਹੈ ਜਿਹੜੇ ਮਿੱਟੀ ਦੇ ਭਾਂਡੇ ਵਿੱਚ ਜਿਹੜੀ ਹੈਗੀ ਨਾ, ਜਾਣੀ ਕਿ ਕੁਦਰਤੀ ਹੈ ਇਹ। ਉਹ ਜਿਹੜਾ ਹੈਗਾ ਕੁਦਰਤ ਨਹੀਂ ਹੈਗਾ, ਕੁਦਰਤ ਨਾਲ ਖਿਲਵਾੜ ਕਰਾਂਗੇ ਤਾਂ ਆਪਾਂ ਫਿਰ ਨੁਕਸਾਨ ਹੀ ਆਪਣੇ ਆਪ ਨੂੰ ਝੱਲਾਂਗੇ। ਤੇ ਮੈਂ ਤਾਂ ਹੁਣ ਜਿਹੜਾ ਕਬੂਤਰ, ਅੱਜ ਕੱਲ੍ਹ ਗਰਮੀ ਹੈਗੀ ਹੈ, ਕਬੂਤਰਾਂ ਨੂੰ ਚਿੜੀਆਂ ਨੂੰ ਪਾਣੀ ਗਰਮੀ 'ਚ ਲੱਭਦੇ ਆ, ਉਹ ਲੈਣ ਆਇਆ ਸੀ ਭਾਂਡੇ ਪੰਜ ਸੱਤ ਉੱਪਰ ਰੱਖ ਕੇ ਵੀ ਹਰੇਕ ਨੂੰ ਇਹ ਤਾਕੀਦ ਕਰਾਂਗਾ ਸਾਰੀ ਜਨਤਾ ਨੂੰ ਵੀ ਉਹ ਬੇਜ਼ਬਾਨ ਜਾਨਵਰ ਹੈਗੇ ਆ, ਉਹਨਾਂ ਲਈ ਪਾਣੀ ਜਿਹੜਾ ਹੈਗਾ ਵਾ ਜ਼ਰੂਰ ਛਾਵੇਂ ਰੱਖੋ, ਉਹ ਆ ਕੇ ਪੀ ਲੈਣ। ਤੇ ਜਦੋਂ ਆਪਾਂ ਕਿਸੇ ਦਾ ਭਲਾ ਕਰਾਂਗੇ, ਆਪਣਾ ਭਲਾ ਖੁਦ ਹੀ ਹੋ ਜਾਣਾ ਵਾ। ਇਸ ਲਈ ਸਾਰਿਆਂ ਨੂੰ ਜਿਹੜੀ ਇਹੀ ਤਾਕੀਦ ਹੈ। ਤੇ ਜਿਹੜੇ ਪੰਛੀਆਂ ਵਾਸਤੇ ਜਿਹੜਾ ਵੇਖੋ ਆਹ ਆਲ੍ਹਣੇ ਆ, ਉਹਨਾਂ ਵਾਸਤੇ ਆਣਗੇ, ਰਾਤੀ ਆਪਣਾ ਗੁਜ਼ਾਰਾ ਕਰ ਲੈਣਗੇ। ਆਪਾਂ ਆਪਣੇ ਘਰ ਤੇ ਕਿੰਨੀਆਂ ਕੋਠੀਆਂ ਪਾਉਂਦੇ ਆ, ਏਸੀ ਵਗੈਰਾ ਲਾਉਂਦੇ ਹਾਂ, ਉਹਨਾਂ ਵਾਸਤੇ ਏਸੀ ਵੀ ਹੈ ਤੇ ਉਹਨਾਂ ਦਾ ਘਰ ਵੀ ਹੈ। ਇਸ ਲਈ ਇਹ ਵੀ ਖਰੀਦਣਾ ਚਾਹੀਦਾ ਵਾ। ਤੇ ਜਿਹੜੇ ਮਿੱਟੀ ਦੇ ਜਿਹੜੇ ਹੈਗੇ ਆ ਭਾਂਡੇ, ਜਿਹਨਾਂ ਵਿੱਚ ਕਬੂਤਰਾਂ ਪਾਣੀ ਪੀ ਲੈਣ, ਉਹ ਵੀ ਖਰੀਦਣਾ ਚਾਹੀਦਾ ਹੈ। ਸਾਰੀ ਜਨਤਾ ਨੂੰ ਇਹੀ ਤਾਕੀਦ ਹੈ ਕਿ ਜ਼ਰੂਰ ਇਹ ਚੀਜ਼ਾਂ ਖਰੀਦੋ।
ਜੀ ਬਿਲਕੁਲ, ਗਰਮੀ ਜਿਉਂ-ਜਿਉਂ ਵੱਧ ਰਹੀ ਹੈ ਤੇ ਲੋਕ ਜਿਹੜਾ ਹੈ ਮਿੱਟੀ ਦੇ ਭਾਂਡਿਆਂ ਦੇ ਵਿੱਚ ਵੀ ਕਰੇਜ਼ ਹੈ ਜਿਹੜਾ ਉਹ ਬਿਲਕੁਲ ਰੱਖ ਰਹੇ ਨੇ, ਕਿਉਂਕਿ ਫਾਇਦੇ ਜਿਹੜੇ ਨੇ ਉਹ ਵੀ ਦੁਕਾਨਦਾਰ ਨੇ ਦੱਸੇ ਕਿ ਬਾਰਾਂ ਮਹੀਨੇ ਤੁਸੀਂ ਵਰਤੋਂ ਵਿੱਚ ਲਿਆ ਸਕਦੇ ਹੋ ਮਿੱਟੀ ਦੇ ਭਾਂਡੇ, ਮਗਰ ਗਰਮੀਆਂ ਦੇ ਵਿੱਚ ਇਸ ਦੀ ਇਸਤੇਮਾਲ ਜਿਹੜਾ ਹੁੰਦਾ ਹੈ ਉਹ ਜ਼ਿਆਦਾ ਕੀਤਾ ਜਾਂਦਾ। ਕਿਉਂ ਕੀਤਾ ਜਾਂਦਾ ਹੈ? ਕਿਉਂਕਿ ਇਸ ਦਾ ਫਾਇਦਾ ਹੀ ਬਹੁਤ ਹੈ। ਮਿੱਟੀ ਦੇ ਭਾਂਡੇ ਦੀ ਗੱਲ ਕਰੀਏ ਤਾਂ ਇੱਕ ਗਰਮੀ ਤੋਂ ਵੀ ਦੂਰ ਰੱਖਦਾ। ਇਸ ਦੇ ਵਿੱਚ ਜੇਕਰ ਅਸੀਂ ਪਾਣੀ ਪੀਂਦੇ ਹਾਂ ਤਾਂ ਇਹ ਕਈ ਅ, ਬਿਮਾਰੀਆਂ ਤੋਂ ਦੂਰ ਕਰਦਾ। ਉਸ ਬਾਰੇ ਵੀ ਮੁਕੰਮਲ ਰੂਪ ਦੇ ਵਿੱਚ ਰੱਖਿਆ। ਜਿਹੜੇ ਰਾਹਗੀਰ ਇਸ ਨੂੰ ਖਰੀਦਦਾਰੀ ਕਰ ਰਹੇ ਨੇ, ਉਹਨਾਂ ਵੱਲੋਂ ਵੀ ਇੱਕ ਜਾਣਕਾਰੀ ਦਿੱਤੀ ਗਈ ਹੈ ਕਿ ਮਿੱਟੀ ਦੇ ਭਾਂਡੇ ਤੁਸੀਂ ਜਿਹੜੇ ਕਬੂਤਰ ਹੁੰਦੇ ਨੇ, ਜਿਹੜੇ ਪਾਣੀ ਪੀਣਾ ਚਾਹੁੰਦੇ, ਉਹਨਾਂ ਵਾਸਤੇ ਵੀ ਰੱਖੋ, ਜ਼ਰੂਰ ਰੱਖੋ, ਕਿਉਂਕਿ ਗਰਮੀਆਂ ਦੇ ਮੌਸਮ ਚੱਲ ਰਹੇ ਨੇ ਤੇ ਜਾਨਵਰਾਂ ਨੂੰ ਜੋ ਬੋਲ ਨਹੀਂ ਸਕਦੇ ਉਹਨਾਂ ਵਾਸਤੇ ਇੱਕ ਸੋਨੇ ਤੇ ਸੁਹਾਗਾ ਹੋ ਜਾਂਦਾ। ਤੇ ਜ਼ਰੂਰ ਚਾਹੀਦਾ ਸਾਨੂੰ ਕਿ ਇੱਕ ਆਲਣੇ ਤੇ ਇੱਕ ਮਿੱਟੀ ਦੇ ਭਾਂਡੇ ਦੇ ਵਿੱਚ ਜਿਹੜੇ ਪਾਣੀ ਅ, ਜਿਹੜਾ ਕਬੂਤਰਾਂ ਵਾਸਤੇ ਉਹ ਜ਼ਰੂਰ ਰੱਖਣਾ ਚਾਹੀਦਾ। ਤੇ ਇਹ ਸਾਡੇ Live Punjabi TV ਵੱਲੋਂ ਵੀ ਬੇਨਤੀ ਹੈ ਕਿ ਜਿਹੜੇ ਅ, ਜਾਨਵਰ ਹੈ ਉਹਨਾਂ ਵਾਸਤੇ ਵੀ ਜ਼ਰੂਰ ਤੁਸੀਂ ਪਾਣੀ ਰੱਖੋ ਤੇ ਮਿੱਟੀ ਦੇ ਭਾਂਡਿਆਂ ਦਾ ਇਸਤੇਮਾਲ ਜਿਹੜਾ ਹੈ ਉਹ ਜ਼ਰੂਰ ਕਰੋ ਤਾਂ ਜੋ ਤੁਸੀਂ ਬਿਮਾਰੀਆਂ ਤੋਂ ਦੂਰ ਰਹਿ ਸਕੋ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.